ਨਗਰ ਕੌਂਸਲ ਨਾਭਾ ਵਿੱਚ ਮੁਲਾਜ਼ਮਾਂ ਨਾਲ ਹੋ ਰਹੀ ਧੱਕੇਸ਼ਾਹੀ, ਕਈ ਵਾਰ ਦਿੱਤੇ ਗਏ ਮੰਗ ਪੱਤਰਾਂ ਨੂੰ ਕੀਤਾ ਗਿਆ ਨਜ਼ਰਅੰਦਾਜ਼। ਅਤੇ ਯੂਨੀਅਨ ਵੱਲੋਂ ਇੱਕ ਖਾਸ ਮੰਗ ਰੱਖੀ ਗਈ, ਸੀਨੀਅਰਤਾ ਸੂਚੀ ਨੂੰ ਮੁੱਖ ਰੱਖਦਿਆਂ ਸਫਾਈ ਮੇਟ ਬਣਾਏ ਜਾਣ।
ਈਓ ਸਾਹਿਬ ਦੇ ਅਸੀਂ ਦਫ਼ਤਰ ਦੇ ਵਿੱਚ ਆਨੇ ਆ, ਈਓ ਸਾਹਿਬ ਸਾਨੂੰ ਦੇਖ ਕੇ ਨਾਲ ਦੀ ਨਾਲ ਚਲੇ ਜਾਂਦੇ ਨੇ। ਸਾਡੇ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਸਾਡੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ।
ਨੌਕਰੀਆਂ ਖਾ ਗਿਆ, ਪੀਐਫ ਖਾ ਗਿਆ, ਹਾਏ ਹਾਏ, ਧਮਕੀਆਂ ਦਿੰਦਾ, ਧਮਕੀਆਂ ਦਿੰਦਾ, ਗੱਲ ਨਹੀਂ ਸੁਣਦਾ।
ਅੱਜ ਮੈਂ ਸੁਨੀਲ ਗਾਗਰ ਜੀ, ਸਬ ਕਮੇਟੀ ਦਰਜਾ 4 ਸਫਾਈ ਮਜ਼ਦੂਰ ਸੀਵਰਮੈਨ ਯੂਨੀਅਨ ਸੰਬੰਧਿਤ ਦੀ ਕਲਾਸ 4 ਗਵਰਨਮੈਂਟ EMPLOYEE union ਜੀ। ਅੱਜ ਸਾਡਾ ਦਫ਼ਤਰ ਨਗਰ ਕੌਂਸਲ ਦੇ ਵਿੱਚ ਇਕੱਠੇ ਹੋਣ ਦਾ ਕਾਰਨ ਇਹ ਹੈ ਜੀ, ਅਸੀਂ ਈਓ ਸਾਹਿਬ ਨੂੰ ਨਗਰ ਕੌਂਸਲ ਦੇ ਵਿੱਚ ਕਈ ਮੰਗ ਪੱਤਰ ਦੇ ਚੁੱਕੇ ਆ, ਪਰ ਈਓ ਸਾਹਿਬ ਨੇ ਸਾਡੇ ਕਿਸੇ ਵੀ ਮੰਗ ਪੱਤਰ ਦਾ ਨਾ ਤਾਂ ਕੋਈ ਜਵਾਬ ਦਿੱਤਾ, ਨਾ ਸਾਨੂੰ ਕੋਈ ਅਫੀਸ਼ੀਅਲੀ ਮੀਟਿੰਗ ਦਿੱਤੀ ਆ, ਨਾ ਹੀ ਸਾਡੀ ਜਿੰਨੀਆਂ ਵੀ ਪੁਰਾਣੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਦਾ ਕੋਈ ਨਿਪਟਾਰਾ ਕੀਤਾ। ਈਓ ਸਾਹਿਬ ਜਦੋਂ ਵੀ ਅਸੀਂ ਦਫ਼ਤਰ ਦੇ ਵਿੱਚ ਆਉਂਦੇ ਹਾਂ, ਈਓ ਸਾਹਿਬ ਸਾਨੂੰ, ਅਸੀਂ ਦਫ਼ਤਰ ਦੇ ਵਿੱਚ ਆਉਂਦੇ ਹਾਂ, ਈਓ ਸਾਹਿਬ ਸਾਨੂੰ ਦੇਖ ਕੇ ਨਾਲ ਦੀ ਨਾਲ ਚਲੇ ਜਾਂਦੇ ਨੇ, ਉਰੇ ਤੋਂ ਨਿਕਲ ਜਾਂਦੇ ਨੇ। ਸਾਨੂੰ ਯੂਨੀਅਨ ਨੂੰ, ਸਾਡੇ ਮੁਲਾਜ਼ਮਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰ ਰਹੇ ਨੇ। ਆਪਣੇ ਚਹੇਤਿਆਂ ਦੇ ਕਹਿਣ ਤੇ ਸਾਡੇ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਸਾਡੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ। ਪਰ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਈਓ ਸਾਹਿਬ ਦੀ ਕੀ ਮਜਬੂਰੀ ਆ, ਸਾਨੂੰ ਨਹੀਂ ਪਤਾ। ਸਾਡੇ ਪਰਮਿੰਦਰ ਕੁਮਾਰ ਮੇਟ ਜੀ ਖੜੇ ਨੇ ਜੀ, ਇਹਨਾਂ ਨੇ ਆਪਣੀ ਮੇਟੀ ਦੇ ਲਈ ਐਪਲੀਕੇਸ਼ਨ ਪਾਈ ਸੀ, 2 ਸਾਲ ਹੋ ਗਏ ਇਹਨਾਂ ਨੂੰ ਮੇਟ ਬਣੇ ਨੂੰ, ਇਹਨਾਂ ਨੂੰ ਹੁਣ ਤੱਕ ਆਫੀਸ਼ੀਅਲੀ ਤੌਰ ਤੇ ਲੇਬਰ ਨਹੀਂ ਦਿੱਤੀ ਗਈ। ਜੇ ਅਸੀਂ ਲੇਬਰ ਬਾਰੇ ਕਹਿੰਦੇ ਆ ਤਾਂ ਈਓ ਸਾਹਿਬ ਇਸ ਨੂੰ ਇਗਨੋਰ ਕਰਦੇ ਨੇ। ਇਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਹੋਏ ਨੇ, ਆਪਣੇ ਦਰਖਾਸਤ ਪਾਈ ਹੋਈ ਆ, ਉਹ ਦਰਖਾਸਤ ਦੇ ਉਤਾਰੇ ਵੀ ਇਹਨਾਂ ਕੋਲ ਪਹੁੰਚੇ ਹੋਏ ਨੇ, ਪਰ ਈਓ ਸਾਹਿਬ ਨੇ ਇੱਕ ਵਾਰ ਵੀ ਉਸ ਉਤਾਰੇ ਦਾ ਨਾ ਕੋਈ ਜਵਾਬ ਦਿੱਤਾ, ਨਾ ਉਸ ਪ੍ਰਤੀ ਬੈਠ ਕੇ ਸਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਸਾਡੀਆਂ ਜਿਹੜੀਆਂ ਮੰਗਾਂ ਨੇ, ਬਿਲਕੁਲ ਜਾਇਜ਼ ਮੰਗਾਂ ਨੇ। ਸਾਡੀ ਮੰਗਾਂ ਨੇ ਜੀ, ਜਿਹਦੇ ਵਿੱਚ ਅਸੀਂ ਕਿਹਾ ਸੀ ਸਾਡੇ ਤਿੰਨ ਮੁਲਾਜ਼ਮਾਂ ਦੀ, ਕੰਟਰੈਕਟ ਮੁਲਾਜ਼ਮਾਂ ਦੀ ਡੈਥ ਹੋ ਚੁੱਕੀ ਆ, ਦੋ ਮੁਲਾਜ਼ਮਾਂ ਦੀ, ਇੱਕ ਡਿਊਟੀ ਛੱਡ ਕੇ ਚਲਾ ਗਿਆ ਸੀ, ਤਿੰਨ ਅਸਾਮੀਆਂ ਖਾਲੀ ਪਈਆਂ ਨੇ, ਉਹ ਤਿੰਨ ਅਸਾਮੀਆਂ ਨੂੰ ਭਰਿਆ ਜਾਵੇ। ਦੋ ਜਿਹੜੇ ਮੁਲਾਜ਼ਮਾਂ ਦੀ ਡੈਥ ਹੋਈ ਆ, ਉਹ ਮੁਲਾਜ਼ਮਾਂ ਦੇ ਪਰਿਵਾਰਕ ਮੈਂਬਰ ਨੂੰ ਉਹਨਾਂ ਦੀ ਥਾਂ ਤੇ ਭਰਤੀ ਕੀਤਾ ਜਾਵੇ। ਤੇ ਸਾਡੇ ਅੱਠ ਮੁਲਾਜ਼ਮ ਜਦੋਂ ਕੰਟਰੈਕਟ ਕੀਤਾ ਗਿਆ ਸੀ, ਕੰਟਰੈਕਟ ਕਰਨ ਸਮੇਂ ਸਾਡੇ ਅੱਠ ਮੁਲਾਜ਼ਮ ਸੀ ਜਿਹੜੇ, ਉਹ ਕੱਢੇ ਗਏ ਸੀ। ਅਸੀਂ ਈਓ ਸਾਹਿਬ ਨੂੰ ਇਹ ਵੀ ਮੰਗ ਕੀਤੀ ਹੈ ਕਿ ਜਿਹੜੇ ਅੱਠ ਮੁਲਾਜ਼ਮ ਕੱਢੇ ਗਏ ਸੀ, ਉਹਨਾਂ ਦੀ ਥਾਂ ਤੇ ਉਹਨਾਂ ਮੁਲਾਜ਼ਮਾਂ ਨੂੰ ਜਾਂ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਜਾਂ ਉਹਨਾਂ ਨੂੰ ਹੀ ਉਹਨਾਂ ਦੀ ਥਾਂ ਤੇ ਹਾਜ਼ਰ ਕੀਤਾ ਜਾਵੇ। ਸਾਡੀਆਂ ਕਈ ਐਸੀਆਂ ਮੰਗਾਂ ਨੇ, ਜਿਹੜਾ ਪੀਐਫ ਸਾਡਾ ਪੁਰਾਣੇ ਸਮੇਂ ਤੋਂ ਰਹਿੰਦਾ ਆ, ਉਹ ਹੁਣ ਤੱਕ ਨਹੀਂ ਪੂਰਾ ਪਿਆ ਹੈਗਾ। ਸਾਨੂੰ ਜਿੰਨੀਆਂ ਸਾਡੀਆਂ ਠੰਡੀਆਂ ਗਰਮ ਵਰਦੀਆਂ ਨੇ, ਉਹ ਨਹੀਂ ਹੁਣ ਤੱਕ ਮਿਲੀਆਂ। ਸਾਡੀਆਂ ਕਈ ਇਸ ਤਰ੍ਹਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਨੂੰ ਈਓ ਸਾਹਿਬ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਇਹ ਨਹੀਂ ਹੈ ਵੀ ਸਾਨੂੰ ਮੀਟਿੰਗ ਦਿੱਤੀ ਜਾਵੇ ਜਾਂ ਸਾਡੇ ਨਾਲ ਕੋਈ ਬੈਠ ਕੇ ਗੱਲਬਾਤ ਕੀਤੀ ਜਾਵੇ। ਈਓ ਸਾਹਿਬ ਨੇ ਸਾਨੂੰ ਬਿਲਕੁਲ ਇਗਨੋਰ ਕੀਤਾ ਪਿਆ ਹੈ। ਯੂਨੀਅਨ ਦੇ ਨੁਮਾਇੰਦੇ ਜੇ ਈਓ ਸਾਹਿਬ ਨੂੰ ਮਿਲਣ ਆਉਂਦੇ ਨੇ ਤਾਂ ਈਓ ਸਾਹਿਬ ਉਹਨਾਂ ਨਾਲ ਬੇਰੁਖੀ ਨਾਲ ਗੱਲ ਕਰਦੇ ਨੇ। ਆਪਣੇ ਮੁਲਾਜ਼ਮਾਂ ਨੂੰ ਜੇ ਅਸੀਂ ਗੱਲ ਕਰਦੇ ਆ ਕਿ ਤਾਂ ਮੁਲਾਜ਼ਮਾਂ ਨੂੰ ਕੱਢਣ ਦੀ ਔਰ ਸਸਪੈਂਡ ਕਰਨ ਦੀ ਧਮਕੀ ਦੇ ਦਿੰਦੇ ਨੇ ਵੀ ਮੈਂ ਇੰਨੀ ਪਾਵਰ ਰੱਖਦਾ, ਮੈਂ ਤੁਹਾਨੂੰ ਕੱਢ ਸਕਦਾ।
ਤਾਂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਈਓ ਸਾਹਿਬ ਨੂੰ ਇੰਨੀ ਪਾਵਰ ਹੈ, ਜੇ ਕੋਈ ਆਪਣੇ ਹੱਕ ਲਈ ਲੜਾਈ ਲੜਦਾ ਜਾਂ ਆਪਣੇ ਹੱਕ ਲਈ ਕੋਈ ਪੁੱਛਣ ਆਂਦਾ, ਤਾਂ ਈਓ ਸਾਹਿਬ ਉਹਨੂੰ ਸਰੇਆਮ ਕਹਿੰਦੇ ਨੇ ਵੀ ਮੈਂ ਤੈਨੂੰ ਕੱਢ ਦੂੰਗਾ ਜਾਂ ਤੁਹਾਨੂੰ ਸਸਪੈਂਡ ਕਰ ਦੂੰਗਾ। ਇਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਜੇ ਐਦਾਂ ਚੱਲੂਗਾ, ਫਿਰ ਕੰਮ ਕਿੱਦਾਂ ਚੱਲੂਗਾ? ਸਾਡਾ ਹੁਣ ਅਗਲਾ ਐਕਸ਼ਨ ਹੈ ਜੀ, ਅਸੀਂ ਈਓ ਸਾਹਿਬ ਤੋਂ ਤੰਗ ਪਰੇਸ਼ਾਨ ਹੋ ਕੇ ਅਸੀਂ ਗੇਟ ਰੈਲੀਆਂ ਕਰ ਰਹੇ ਹਾਂ। ਗੇਟ ਰੈਲੀਆਂ ਤੋਂ ਬਾਅਦ ਸਾਨੇ ਸ਼ਹਿਰ ਦੇ ਵਿੱਚ ਵੀ ਰੋਸ ਮੁਜ਼ਾਹਰਾ ਕਰਾਂਗੇ, ਅਸੀਂ ਧਰਨਾ ਵੀ ਲਗਾਵਾਂਗੇ। ਅੱਗੇ ਜਿਹੜਾ ਸਾਡਾ ਐਕਸ਼ਨ ਹੋਊਗਾ, ਜੇ ਈਓ ਸਾਹਿਬ ਨੇ ਸਾਨੂੰ ਮੀਟਿੰਗ ਨਾ ਦਿੱਤੀ ਤਾਂ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਈਓ ਸਾਹਿਬ ਨਗਰ ਕੌਂਸਲ ਦੀ ਹੋਊਗੀ, ਉਹਨਾਂ ਦੀ ਨਿੱਜੀ ਹੋਊਗੀ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਸਾਡੀ ਜਿਹੜੀ ਸੁਣਵਾਈ ਅੱਗੇ ਤੱਕ ਪਹੁੰਚ ਜਾਵੇ ਤਾਂ ਜੋ ਸਾਡੇ ਮੁਲਾਜ਼ਮਾਂ ਦੀਆਂ ਰਹਿੰਦੀਆਂ ਜਿੰਨੀਆਂ ਵੀ ਮੰਗਾਂ ਨੇ, ਉਹਨਾਂ ਦਾ ਨਿਪਟਾਰਾ ਹੋ ਸਕੇ। ਈਓ ਸਾਹਿਬ ਸਾਨੂੰ ਅਫੀਸ਼ੀਅਲੀ ਮੀਟਿੰਗ ਦੇਣ, ਜਿਹਦੇ ਵਿੱਚ ਬੈਠ ਕੇ ਸਾਡੀਆਂ ਮੰਗਾਂ ਸੁਣਨ। ਈਓ ਸਾਹਿਬ ਸਾਨੂੰ ਧਮਕੀਆਂ ਦਿੰਦੇ ਨੇ। ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਈਓ ਸਾਹਿਬ ਦੇ ਉੱਪਰ ਨਕੇਲ ਪਾਈ ਜਾਵੇ।
ਹਾਂਜੀ ਸਰ, ਸਫਾਈ ਕਰਮਚਾਰੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਕਿੰਨੀਆਂ ਮੰਗਾਂ ਨੇ ਇਹਦੇ ਵਿੱਚ, ਕਿਹੜੀਆਂ-ਕਿਹੜੀਆਂ ਮੰਗਾਂ ਦਾ ਹੱਲ ਕਿੰਨੇ ਟਾਈਮ 'ਚ ਹੋ ਜਾਊਗਾ?
ਮੰਗਾਂ ਹੈਗੀਆਂ ਜੀ 13, ਕੁਛ ਤਾਂ ਹੈਗੀਆਂ ਸਰਕਾਰ ਲੈਵਲ ਤੇ ਹੀ ਹੋਣ ਵਾਲੀਆਂ। ਤੇ ਇਹਦੇ ਵਿੱਚੋਂ ਕੁਛ ਮੰਗਾਂ ਅਜਿਹੀਆਂ ਨੇ ਜਿਹੜੀਆਂ ਅਸੀਂ ਆਪਦੇ ਲੈਵਲ ਤੇ ਹੱਲ ਕਰ ਲਾਂਗੇ, ਜਿੱਦਾਂ ਕਿ ਰੇਹੜੀਆਂ ਵਾਲੇ ਦਾ ਅਸੀਂ ਵਰਕ ਆਰਡਰ ਤੱਕ ਇਸ਼ੂ ਕੀਤਾ ਹੋਇਆ, ਸਾਨੂੰ ਜਲਦੀ ਉਹ ਮਿਲ ਜਾਣਗੀਆਂ। ਤੇ ਵਰਦੀ ਦਾ ਮੈਟਰ ਹੈ, ਵਰਦੀ ਦਾ ਵੀ ਅਸੀਂ ਦੇਖ ਲੈਂਦੇ ਹਾਂ ਪਹਿਲਾਂ ਕਦੋਂ ਇਸ਼ੂ ਹੋਈ ਵੀ ਹੈ, ਉਹ ਵੀ ਦੁਬਾਰਾ ਕਰ ਲੈਂਦੇ ਹਾਂ ਇਹ ਵਰਦੀ ਵਾਲਾ। ਰਹੀ ਗੱਲ ਮੇਟ ਦੀ, ਉਹ ਵੀ ਮੈਂ ਚੈੱਕ ਕਰ ਲੈਂਦਾ ਜੀ, ਮੇਟ ਦੇ ਨਾਲ ਵੀ ਕਿੱਥੇ, ਵੈਸੇ ਇਹ ਪੁਰਾਣੀ ਹੈ, ਪਹਿਲਾਂ ਦੀ ਦਰਖਾਸਤ ਮੈਂ ਦੇਖ ਲੈਂਦਾ ਜੀ, ਐਸਆਈ ਸਾਹਿਬ ਨੂੰ ਮਾਰਕ ਹੋਈ ਵੀ ਹੋਊਗੀ ਜ਼ਰੂਰ, ਇਹਦੇ ਤੇ ਵੀ ਗੌਰ ਕਰ ਲੈਂਦੇ ਹਾਂ। ਪੀਐਫ ਹੈ ਜਿਹੜਾ, ਇਹ ਵੀ ਸਾਡੇ ਕੋਲੇ ਜਦੋਂ ਵੀ ਕੋਈ ਫਿਲਹਾਲ ਕਮੇਟੀ ਕੋਲੇ ਫੰਡਿੰਗ ਦੀ ਘਾਟ ਹੈ, ਉਦੋਂ ਹੀ ਸਾਡੇ ਕੋਲੇ ਆ ਜਾਂਦਾ ਫੰਡ ਇਹਨਾਂ ਦਾ। ਪਹਿਲਾਂ ਅਸੀਂ ਕਰਵਾਤਾ ਤੇ ਥੋੜ੍ਹਾ ਜਿਹਾ ਰਹਿੰਦਾ, ਉਹ ਕਰਵਾ ਦਾਂਗੇ ਜਲਦੀ।